ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀ ਪਹੁੰਚ ਚੁੱਕੇ ਹਾਂ ਆਪਣੀ ਛੋਟੀ ਜਿਹੀ ਟਰਾਲੀ ਲੈ ਕੇ ਉੱਥੇ ਵੱਡੇ ਘਰ, ਜਿੱਥੇ ਕਿ ਬਹੁਤ ਵੱਡੀਆਂ ਵੱਡੀਆਂ ਭਾਈ ਟਰਾਲੀਆਂ ਪਹੁੰਚੀਆਂ ਹੋਈਆਂ ਨੇ ਆਲੂ ਦੀਆਂ। ਇਹ ਵੱਡੀਆਂ ਵੱਡੀਆਂ ਟਰਾਲੀਆਂ ਜਾਂ ਤਾਂ ਤੁਹਾਨੂੰ ਗੰਨਾ ਮਿਲ 'ਚ ਮਿਲਣਗੀਆਂ ਜਾਂ ਫਿਰ ਇੱਥੇ ਕੋਲਡ ਸਟੋਰ ਦੇ ਵਿੱਚ ਤੁਹਾਨੂੰ ਮਿਲਣਗੀਆਂ। ਆਹ ਟਰਾਲੀ ਦੇ ਵਿੱਚ ਭਾਈ 600 ਤੋਂ ਪਲੱਸ ਜ਼ਿਆਦਾ ਬੈਗ ਪਾਇਆ ਹੋਇਆ, 300 ਕੁਇੰਟਲ ਆਲੂ ਦਾ ਭਾਰ ਇਹਦੇ ਵਿੱਚ ਪਾਇਆ ਗਿਆ ਆ। ਤੇ ਆਪਾਂ ਤਾਂ ਛੋਟੀਆਂ ਛੋਟੀਆਂ ਟਰਾਲੀਆਂ ਭਰਦੇ ਹੁੰਦੇ ਹਾਂ, ਤੁਹਾਨੂੰ ਪਤਾ ਹੀ ਆ। ਤੇ ਕਿਸਾਨ ਭਰਾਵੋ, ਜਿਹੜਾ ਇਹ ਪਹੁੰਚੇ ਆਪਾਂ ਕੋਲਡ ਸਟੋਰ, ਇਹ ਹੈਗਾ ਭਾਂਬਰੀ ਪਿੰਡ ਕਰਮ ਕੋਲਡ ਸਟੋਰ। ਤੇ ਇੱਥੇ ਆਪਾਂ ਆਲੂ ਦੀ ਗ੍ਰੇਡਿੰਗ ਕਰਾਉਣਾ ਆ। ਛੋਟਾ ਆਲੂ ਇੱਕ ਪਾਸੇ, ਵੱਡਾ ਇੱਕ ਪਾਸੇ, ਮਿੱਟੀ ਘੱਟਾ ਇੱਕ ਪਾਸੇ। ਉਹ ਤੁਹਾਨੂੰ ਆਜੋ ਆਪਾਂ ਦਿਖਾਵਾਂਗੇ ਸਾਰਾ ਗ੍ਰੇਡਰ ਕਿਵੇਂ ਚੱਲਦਾ, ਕੀ ਕੀ ਫੰਕਸ਼ਨ ਹੁੰਦੇ ਨੇ ਗ੍ਰੇਡਿੰਗ ਦੇ। ਤੇ ਇੱਧਰ ਸਾਰਾ ਜਿੰਨਾ ਹੈਗਾ ਗ੍ਰੇਡਰ ਕਰਕੇ ਰੱਖਿਆ ਜਾਂਦਾ ਆਲੂ, 50-50 ਕਿਲੋ ਦੀਆਂ ਭਰਤੀਆਂ ਆਲੂ ਦੀਆਂ ਫਿਰ ਬੈਗ ਕਰੇ ਜਾਂਦੇ ਨੇ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਜਿਹੜਾ ਆਪਾਂ ਆਲੂ ਦੀ ਟਰਾਲੀ ਭਰ ਕੇ ਲੈ ਕੇ ਆਏ ਆ, ਉਹ ਗੱਟੇ ਇੱਥੇ ਲਿਆ ਕੇ ਟਾਪੇ ਦੇ ਵਿੱਚ ਖੋਲ੍ਹੇ ਜਾਂਦੇ ਨੇ। ਦੋ ਬੰਦੇ ਗੱਟਾ ਖਿੱਚ ਕੇ ਲੈ ਕੇ ਆਉਂਦੇ ਨੇ, ਤੀਜਾ ਉਹਦਾ ਮੂੰਹ ਖੋਲ੍ਹ ਕੇ ਸਿੱਟ ਦਿੰਦਾ ਆ ਤੇ ਪੱਟੇ ਦੇ ਰਾਹੀਂ ਹੌਲੀ ਹੌਲੀ ਆਲੂ ਦੇਖ ਲਓ ਉੱਪਰ ਚੜ੍ਹਦਾ ਆ। ਹੌਲੀ ਹੌਲੀ ਪ੍ਰੋਸੈਸ ਚੱਲਦਾ, ਇਹ ਜ਼ਿਆਦਾ ਤੇਜ਼ ਨਹੀਂ ਹੁੰਦਾ। ਸਭ ਤੋਂ ਪਹਿਲਾਂ ਦੇਖੋ ਇੱਥੇ ਮਿੱਟੀ ਡਿੱਗਦੀ ਆ। ਆਹ ਮਿੱਟੀ ਆਪਣੀਆਂ ਦੋ ਟਰਾਲੀਆਂ ਚੋਂ ਨਿਕਲੀ ਆ, ਇੰਨੀ ਸਾਰੀ ਮਿੱਟੀ ਨਿਕਲੀ ਆ। ਇਹ ਹਾਲੇ ਘੱਟ ਆ, ਇੱਦੂ ਵੀ ਜ਼ਿਆਦਾ ਮਿੱਟੀ ਨਿਕਲ ਆਉਂਦੀ ਆ। ਆਹ ਦੇਖੋ, ਪਹਿਲਾਂ ਇੱਥੇ ਮਿੱਟੀ ਨਿਕਲਦੀ ਆ, ਮਿੱਟੀ ਨਿਕਲਣ ਤੋਂ ਬਾਅਦ ਆ ਫਿਰ ਟੂਹਿਆਂ ਜਿਹੇ ਦੇ ਉੱਪਰ ਆਲੂ ਭੱਜਦਾ। ਇੱਥੇ ਚਾਰ ਬੰਦੇ ਖੜ੍ਹ ਕੇ ਖਰਾਬ ਆਲੂ ਨੂੰ ਪਕੜਦੇ ਨੇ, ਜਿਹੜਾ ਕੱਟਿਆ ਗਿਆ ਜਾਂ ਹੋਰ ਦਾਗੀ ਆ ਜਾਂ ਗ੍ਰੀਨਰੀ ਤੇ ਆ, ਉਹ ਸਾਰਾ ਆਲੂ ਇੱਥੇ ਚਾਰ ਬੰਦੇ ਮੈਨੂਅਲ ਤਰੀਕੇ ਦੇ ਨਾਲ ਇੱਥੋਂ ਕੱਢਿਆ ਜਾਂਦਾ ਆ। ਇੱਥੋਂ ਕੱਢਣ ਤੋਂ ਬਾਅਦ ਨੀਚੇ ਇੱਕ ਬੋਰੀ ਲੱਗੀ ਹੋਈ ਆ, ਉਹਦੇ ਵਿੱਚ ਕਟਿਆ ਵੱਢਿਆ ਹਰਾ ਉਹਦੇ ਵਿੱਚ ਪੈ ਜਾਂਦਾ ਆ। ਇਸ ਤੋਂ ਅਗਲਾ ਸਟੈਪ ਹੈਗਾ ਸਭ ਤੋਂ ਛੋਟੀ ਗੋਲੀ ਨਿਕਲਦੀ, ਜਿੱਥੇ ਕਿ ਬਾਂਟਾ ਗੋਲੀ, ਠੀਕ ਹੈ ਜੀ। ਆਹ ਦੇਖੋ, ਬਾਂਟਾ ਗੋਲੀ ਆ ਜਾ ਰਹੀ ਆ, ਕੋਈ ਕੋਈ ਨਿਕਲਦੀ ਹੁੰਦੀ ਆ, ਟਾਵੀਂ ਟਾਵੀਂ। ਇਹ ਜਿਹੜਾ ਆਪਣਾ ਆਲੂ ਹੈਗਾ, ਇਹ 27 ਇੰਚੀ ਬੈੱਡ ਵਾਲਾ। 27 ਇੰਚੀ ਬੈੱਡ ਦੇ ਵਿੱਚ ਥੋੜ੍ਹੀ ਜਿਹੀ ਬਾਂਟਾ ਗੋਲੀ ਜ਼ਿਆਦਾ ਨਿਕਲ ਆਉਂਦੀ ਆ। ਵੈਸੇ ਜਿਹੜਾ ਸੀਡ ਦੇ ਲਈ ਆਲੂ ਰੱਖਿਆ ਜਾਂਦਾ, ਉਹ 'ਚ ਬਾਂਟਾ ਗੋਲੀ ਨਿਕਲਣੀ ਹੀ ਨਿਕਲਣੀ ਆ, ਕਿਉਂਕਿ ਬੇਲਾਂ ਬਹੁਤ ਟਾਈਮ ਪਹਿਲਾਂ ਉਹਦੀਆਂ ਕੱਟ ਕਰ ਦਿੱਤੀਆਂ ਗਈਆਂ ਸੀ। ਆਹ ਜਿੰਨੇ ਤੁਸੀਂ ਦੇਖ ਰਹੇ ਹੋ, ਇੰਨੀ ਕੁ ਬਾਂਟਾ ਗੋਲੀ ਆਪਣੀ 2 ਕਿੱਲਿਆਂ ਦੇ ਵਿੱਚੋਂ ਨਿਕਲੇ ਜੀ। ਤੇ ਅੱਗੇ ਆ ਇਹਨੂੰ ਕੰਟਰੋਲ ਕਰਨ ਵਾਲੇ ਸਵਿਚ ਬੋਰਡ ਲੱਗੇ ਹੋਏ ਨੇ ਸਾਰੇ। ਤੇ ਆਹ ਵਾਲਾ ਸਾਈਜ਼ ਹੈਗਾ ਕਿਸਾਨ ਭਰਾਵੋ ਏ ਸਾਈਜ਼। ਏ ਸਾਈਜ਼ ਜਿਹੜਾ ਬੀ ਦੇ ਵਿੱਚ ਬੀਜਿਆ ਜਾਂਦਾ ਆ। ਬਹੁਤੇ ਕਿਸਾਨ ਭਰਾ ਤਾਂ ਇਹਨੂੰ ਗੋਲੀ ਵੀ ਕਹਿ ਦਿੰਦੇ ਨੇ, ਪਰ ਇਹ ਆਪਾਂ ਇਹਨੂੰ ਬਿਜਾਈ ਕਰਦੇ ਹਾਂ। ਆਪਾਂ ਜਿੰਨਾ ਵੀ ਹੁੰਦਾ ਆਪਾਂ ਖੁਦ ਬਿਜਾਈ ਕਰਦੇ ਹਾਂ। ਤੇ ਬਹੁਤ ਗਾਹਕ ਨੇ ਮੇਰੇ ਤੋਂ ਮੰਗਿਆ ਵੀ ਸੀ, ਪਰ ਮੈਂ ਕਿਸੇ ਨੂੰ ਦਿੱਤਾ ਨਹੀਂ ਇਹ। ਮੈਂ ਇਹਦਾ ਖੁਦ ਇਹਦੀ ਬਿਜਾਈ ਆਪ ਕਰਾਂਗਾ ਏ ਸਾਈਜ਼ ਦੀ। ਗ੍ਰੈਮੇ ਦੇ ਨਾਲ ਇਹਦੀ ਬਹੁਤ ਸੋਹਣੀ ਜ਼ਿਆਦਾ ਬਿਜਾਈ ਹੁੰਦੀ ਆ। ਫਿਰ ਆ ਗਈ ਅੱਗੇ ਬੀ ਸਾਈਜ਼, ਜਿਹੜਾ ਕਿ ਸਟੈਂਡਰਡ ਸਾਈਜ਼ ਹੁੰਦਾ ਬੀ ਦਾ, ਐਕਚੁਅਲ ਸਾਈਜ਼ ਇਹੀ ਹੁੰਦਾ ਬੀ ਦਾ। ਤੇ ਇਹ 35 mm ਦੇ ਆਸ-ਪਾਸ ਹੁੰਦਾ, 30 mm ਤੋਂ ਲੈ ਕੇ 35 mm ਦੇ ਵਿੱਚ। ਫਿਰ ਅੱਗੇ ਆ ਇਹ ਸੀ ਸਾਈਜ਼।
ਸੀ ਸਾਈਜ਼ ਕਦੇ ਕਦੇ ਰਾਸ਼ਨ ਕਹਿ ਦਿੰਦੇ ਨੇ, ਕਦੇ ਕਦੇ ਬੀ ਕਹਿ ਦਿੰਦੇ ਨੇ। ਵੈਸੇ ਬੀ ਬੜਾ ਵਧੀਆ ਚੰਗਾ ਹੁੰਦਾ, ਮੋਟਾ ਬੀ ਹੁੰਦਾ ਇਹ। ਮੋਟੇ ਬੀ ਨੂੰ ਨਾ ਬਿਮਾਰੀ ਨਹੀਂ ਪੈਂਦੀ ਕਿਸਾਨ ਭਰਾਵੋ। ਇੱਕ ਮਹੀਨਾ ਤੁਹਾਨੂੰ ਆਲੂ ਬੀਜ ਕੇ ਸਪਰੇਅ ਕਰਨ ਦੀ ਲੋੜ ਨਹੀਂ, ਇਹਦੇ ਵਿੱਚੋਂ ਹੀ ਤਾਕਤ ਉਹਨੂੰ ਮਿਲੀ ਚੱਲਣੀ ਆ। ਅੱਗੇ ਆ ਗਈ ਡੀ ਸਾਈਜ਼। ਇਹ ਦੇਖੋ ਜੀ ਰਾਸ਼ਨ ਹੀ ਹੁੰਦਾ। ਵੈਸੇ ਗ੍ਰੈਮੇ ਮਸ਼ੀਨ ਤਾਂ ਇਹਦੀ ਵੀ ਬਿਜਾਈ ਕਰ ਦਿੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਗ੍ਰੈਮੇ ਨਾਲ ਬਿਜਾਈ ਕਰਾਉਣੀ ਹੋਵੇ ਤੁਸੀਂ ਇਹਦੀ ਵੀ ਬਿਜਾਈ ਕਰ ਸਕਦੇ ਹੋ। ਅਤੇ ਮੈਂ ਆਪ ਵੀ ਖੁਦ ਇਹਦੀ ਬਿਜਾਈ ਕਰਾਂਗਾ, ਜਿਹੜਾ ਕਿ ਮੇਰਾ ਥੋੜ੍ਹਾ ਘਣਾ ਰਾਸ਼ਨ ਨਿਕਲੇਗਾ। ਇਹ ਸਾਈਜ਼ ਆਪਣਾ, ਇਹ ਆਪਾਂ ਜ਼ਰੂਰ ਗ੍ਰੈਮੇ ਦੇ ਨਾਲ ਬਿਜਾਈ ਕਰਾਂਗੇ, ਨਹੀਂ ਕਰਦ ਨਾਲ ਕੱਟ ਕੇ ਬਿਜਾਈ ਕਰ ਸਕਦੇ ਆ। ਅਤੇ ਭਰਤੀ ਕਿਸਾਨ ਭਰਾਵੋ ਸਾਰੀ ਆਪਾਂ 50 ਕਿੱਲੋ ਦੀ ਕਰਵਾਈ ਆ, ਕਿਉਂਕਿ ਗ੍ਰੇਡਿੰਗ ਤੋਂ ਬਾਅਦ ਸਾਰਾ ਆਲੂ 50 ਕਿੱਲੋ ਹੀ ਮੰਨਿਆ ਜਾਂਦਾ ਹੁੰਦਾ, ਕਿਉਂਕਿ ਮਿੱਟੀ ਘੱਟਾ ਇਹਦੇ ਵਿੱਚੋਂ ਸਾਰਾ ਝੜ ਜਾਂਦਾ ਅਤੇ ਪਿਓਰ ਆਲੂ ਰਹਿ ਜਾਂਦਾ, ਇਹਦੇ ਵਿੱਚ ਕੋਈ ਗਰਦ ਗੱਟਾ ਕੁਝ ਵੀ ਨਹੀਂ ਹੁੰਦਾ ਹੈਗਾ। ਅਤੇ ਇਸ ਵਾਰੀ ਭਾਈ ਆਪਾਂ ਨੇ ਆਪਣੇ ਜਿਹੜੇ Jhajj agriculture ਦੇ ਬੈਗ ਨੇ ਉਹ ਛਪਾ ਲਏ ਨੇ। ਆਹ ਦੇਖੋ ਸੋਹਣਾ ਲੱਗਦਾ, Jhajj agriculture farm, village Dandrala Dhindsa, ਤਹਿਸੀਲ ਨਾਭਾ। ਇੱਦਾਂ ਕਰਨ ਦੇ ਨਾਲ ਆਪਣੇ ਵੀ ਸੀਡ ਫਾਰਮ ਨੂੰ ਇੱਕ ਵੱਖਰਾ ਟੈਗ ਮਿਲ ਚੁੱਕਿਆ ਅਤੇ ਵੱਖਰੀ ਪਰਸਨੈਲਿਟੀ ਬਣ ਚੁੱਕੀ ਆ, ਅਤੇ ਆਪਣਾ ਸੀਡ ਫਾਰਮ ਹੌਲੀ ਹੌਲੀ ਛੋਟੇ ਤੋਂ ਲੈ ਕੇ ਵੱਡੇ ਸੀਡ ਫਾਰਮਾਂ ਦੇ ਨਾਲ ਦਾ ਹੋ ਜਾਵੇਗਾ। ਅਤੇ ਕਿਸਾਨ ਭਰਾਵੋ, ਜਿਨ੍ਹਾਂ ਨੂੰ ਇਸ ਵਾਰੀ ਨਵੇਂ ਕਸਟਮਰ ਆਪਣੇ ਨਾਲ ਜੁੜੇ ਨੇ, ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਤੁਹਾਨੂੰ ਬੀਜ ਦੇ ਰਹੇ ਹਾਂ ਅਸੀਂ, ਜੋ ਕਿਹਾ ਉਹੀ ਸਟੇਜ ਦਾ ਦੇ ਰਹੇ ਹਾਂ, ਉਹਦੇ ਵਿੱਚ ਕੋਈ ਹੇਰ ਫੇਰ ਨਹੀਂ ਹੈਗੀ। ਅਤੇ ਇਸ ਤੋਂ ਇਲਾਵਾ ਜੋ ਤੁਹਾਨੂੰ ਬੀਜ ਦੇ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਪਿਓਰਟੀ ਦੇ ਰਹੇ ਹਾਂ, ਮਿੱਟੀ ਘੱਟਾ ਬਿਲਕੁਲ ਨਹੀਂ ਹੈਗਾ, ਕੋਈ ਕਟਿਆ ਵਟਿਆ ਨਹੀਂ ਹੈਗਾ। ਜੋ ਆਲੂ ਪਾਇਆ ਗਿਆ ਉਹ ਪਿਓਰ ਪਾਇਆ ਗਿਆ, ਉਹਦੇ ਵਿੱਚ ਇੱਕ ਵੀ ਦਾਣਾ ਖਰਾਬ ਨਹੀਂ ਜਾਵੇਗਾ ਕਿਸਾਨ ਭਰਾਵੋ। ਆਹ ਦੇਖ ਲਓ, ਇਹ ਰਾਸ਼ਨ ਵਾਲਾ ਆ, ਇਹ ਮੈਂ ਖੁਦ ਬਿਜਾਈ ਆਪ ਕਰਾਂਗਾ। ਬਹੁਤੇ ਕਿਸਾਨ ਭਰਾ ਪੁੱਛ ਰਹੇ ਸੀ, ਬਾਈ ਜੀ ਸਾਨੂੰ ਰਾਸ਼ਨ ਹੀ ਦੇ ਦਿਓ। ਦੇਖੋ ਬਾਈ ਜੀ, ਮੈਂ ਤਾਂ ਰਾਸ਼ਨ ਦੇ ਦੇਵਾਂਗਾ, ਪਰ ਤੁਹਾਨੂੰ ਮਹਿੰਗਾ ਪੈ ਜਾਵੇਗਾ, ਕਿਉਂਕਿ ਰਾਸ਼ਨ ਦੇ ਬੈਗ ਜਿਹੜੇ ਕਿੱਲੇ ਦੇ ਵਿੱਚ 10 ਜ਼ਿਆਦਾ ਪੈ ਜਾਣਗੇ। 35 ਬੈਗਾਂ ਦੇ ਨਾਲ ਤੁਹਾਡਾ ਕਿੱਲਾ ਬੀਜਿਆ ਜਾਵੇਗਾ, ਜਿੱਥੇ ਤੁਸੀਂ 25 ਬੈਗ ਪਾਉਣੇ ਹੋ। ਇਸ ਲਈ ਜੇਕਰ ਤੁਸੀਂ ਰਾਸ਼ਨ ਲੈਣ ਦੇ ਚਾਹਵਾਨ ਹੈਗੇ ਹੋ ਤਾਂ ਲੈ ਸਕਦੇ ਹੋ, ਅਤੇ ਆਹ ਸਕਰੀਨ 'ਤੇ ਤੁਸੀਂ ਇਹਦਾ ਵੀ ਸਾਈਜ਼ ਦੇਖ ਸਕਦੇ ਹੋ। ਨਹੀਂ ਕਰਦਾਂ ਨਾਲ ਵੱਢ ਕੇ ਵੀ ਪਾ ਸਕਦੇ ਹੋ, ਪਰ ਉਹਦੇ ਵਿੱਚ ਆਲੂ ਜੇ ਜ਼ਿਆਦਾ ਗਰਮੀ 'ਚ ਬਿਜਾਈ ਹੋ ਜਾਵੇ ਤਾਂ ਗਲਣ ਦੇ ਖਤਰੇ ਹੋ ਜਾਂਦੇ ਨੇ। ਅਤੇ ਬਾਈ ਜੀ ਬਾਕੀ ਆਪਾਂ ਆਉਣ ਵਾਲੇ 1-2 ਸਾਲਾਂ ਤੱਕ ਆਪਣਾ ਫਾਰਮ ਹੋਰ ਜ਼ਿਆਦਾ ਹਾਈ ਲੈਵਲ 'ਤੇ ਚਲਿਆ ਜਾਵੇਗਾ, ਫਿਰ ਪੂਰਤੀ ਬੀਜ ਦੀ ਹੁੰਦੀ ਰਹੇਗੀ। ਅਗਲੇ ਸਾਲ ਲਈ ਬਹੁਤੇ ਕਿਸਾਨ ਭਰਾਵਾਂ ਨੂੰ ਆਪਾਂ ਮੌਕਾ ਦੇਵਾਂਗੇ ਜਿਨ੍ਹਾਂ ਦੇ ਇਸ ਵਾਰੀ ਨੰਬਰ ਜਿਹੜੇ ਰਹਿ ਗਏ ਨੇ। ਅਤੇ ਆਹ ਬਾਈ ਜੀ ਜਿਹੜੀ ਬਾਂਟਾ ਗੋਲੀ ਆ, ਤੁਸੀਂ ਦੇਖ ਸਕਦੇ ਹੋ, ਆਪਣੇ 2 ਕਿੱਲਿਆਂ ਦੇ ਮਾਲ ਦੇ ਵਿੱਚੋਂ ਬਸ ਆਹ ਕੁਛ ਨਿਕਲਿਆ, ਦੋ ਤਸਲੀਆਂ ਹੋਣਗੀਆਂ ਬਾਂਟਾ ਗੋਲੀ ਦੀਆਂ। ਆਹ ਕਟਿਆ ਵੱਢਿਆ ਹੈਗਾ ਆ, ਅਤੇ ਇਹ ਆਪਾਂ ਦੁਬਾਰੇ ਘਰ ਨੂੰ ਲੈ ਜਾਵਾਂਗੇ, ਇਹ ਪਸ਼ੂਆਂ ਨੂੰ ਵੀ ਪਾ ਦਿੱਤਾ ਜਾਂਦਾ ਆ ਕੱਟ ਕੇ। ਅਤੇ ਇਸ ਤੋਂ ਇਲਾਵਾ ਬਾਈ ਜੀ ਆਹ 6 ਬੈਗ ਨਿਕਲੇ ਨੇ, ਇਹ G4 ਜਿਹੜਾ ਹੈਗਾ ਸੀ ਆਪਣਾ ਏ ਸਾਈਜ਼ ਦੇ, ਇਹ ਮੈਂ ਆਪ ਖੁਦ ਬਿਜਾਈ ਕਰਾਂਗਾ।
ਤੇ ਜਿਹੜਾ ਆਹ ਲਾਟ ਪਿਆ, ਇਹ ਸੀ ਸਾਈਜ਼ ਦਾ ਪਿਆ ਤੇ ਇਹਦੇ ਨਾਲ ਹੀ ਸੱਜੇ ਹੱਥ ਆਪਣਾ ਬੀ ਸਾਈਜ਼ ਦਾ ਪਿਆ। ਤੇ ਇਹਦੇ ਵਿੱਚੋਂ 40 ਬੈਗ ਆਪਣੇ ਜਾਣੇ ਨੇ ਅੰਬਾਲਾ, ਅੰਬਾਲੇ ਜਾਣੇ ਨੇ ਤੇ 25 ਬੈਗ ਸਰਸੇ ਜਾਣੇ ਨੇ ਤੇ 7 ਬੈਗ ਵੀ ਸਰਸੇ ਜਾਣੇ ਨੇ ਤੇ ਹੋਰ ਕਾਫੀ ਬਾਈ ਉਹਨਾਂ ਦੀਆਂ ਬੁਕਿੰਗਾਂ ਹੈਗੀਆਂ ਸੀ ਤੇ ਜਿਵੇਂ ਜਿਵੇਂ ਹੈਗੀਆਂ ਨੇ ਆਪਾਂ ਉਹ ਦੇ ਦੇਵਾਂਗੇ। ਤੇ ਇਸ ਤੋਂ ਇਲਾਵਾ ਤੁਸੀਂ ਇੱਥੇ ਕੋਲਡ ਸਟੋਰ ਦੇ ਵਿੱਚ ਭਾਈ ਰੌਣਕ ਮੇਲਾ ਦੇਖ ਸਕਦੇ ਹੋ। ਜਾਂ ਤਾਂ ਇਹ ਰੌਣਕ ਮੇਲੇ ਅੱਜ ਕੱਲ੍ਹ ਦੇ ਦਿਨਾਂ ਵਿੱਚ ਗੰਨਾ ਮਿੱਲ ਵਿੱਚ ਮਿਲਣਗੇ, ਨਹੀਂ ਕੋਲਡ ਸਟੋਰਾਂ ਵਿੱਚ ਮਿਲਣਗੇ, ਕਿਉਂਕਿ ਜਿੱਥੇ ਕਣਕ ਦੀ ਖੇਤੀ ਹੁੰਦੀ ਆ ਉਹ ਕਿਸਾਨ ਭਰਾ ਤਾਂ ਵਿਆਹਾਂ ਸ਼ਾਦੀਆਂ ਵਿੱਚ ਬਿਜੀ ਨੇ। ਸਾਡੇ ਨਾਲ ਦੇ ਜਿਹੜੇ ਆਲੂ ਦਾ ਕੰਮ ਕਰਦੇ ਨੇ, ਗੰਨੇ ਦਾ ਕੰਮ ਕਰਦੇ ਨੇ, ਉਹਨਾਂ ਕੋਲੇ ਹੁਣ ਮਿੰਟ ਵਿਹਲ ਨਹੀਂ ਹੈਗੀ। ਉਹ ਕਦੇ ਕੋਲਡ ਸਟੋਰ ਨੂੰ ਭੱਜ ਲਾ ਮੇਰੇ ਵਰਗੇ ਨੂੰ, ਕਦੇ ਮੱਕੀ ਦਾ ਬੀਜ ਲਿਆ, ਕਦੇ ਡੀਏਪੀ ਲਿਆ, ਮੱਕੀ ਬੀਜਣੀ ਆ, ਉਹ ਕਰਨਾ, ਫਲਾਨਾ ਕਰਨਾ, ਧਮਕਾ ਕਰਨਾ। ਸਾਡੇ ਕੋਲੇ ਭਾਈ ਟਾਈਮ ਬਹੁਤ ਘੱਟ ਆ। ਬਹੁਤ ਇੱਦਾਂ ਦੇ ਫੰਕਸ਼ਨ ਆ ਰਹੇ ਨੇ, ਉਹਨਾਂ ਨੂੰ ਅਟੈਂਡ ਕਰਨ ਦਾ ਟਾਈਮ ਨਹੀਂ ਲੱਗ ਰਿਹਾ। ਤੇ ਹੁਣ ਤਾਂ ਇੱਦਾਂ ਲੱਗਦਾ ਹੁੰਦਾ ਵੀ ਫੰਕਸ਼ਨਾਂ 'ਤੇ ਜਾਣ ਲਈ ਵੀ ਇੱਕ ਬੰਦਾ ਰੱਖ ਲਈਏ, ਵੀ ਉਹ ਪੱਗ ਉਤਾਰੇ ਨਾ, ਵੀ ਚੱਲ ਵੀ ਇੱਧਰ ਜਾ ਆ, ਉੱਧਰ ਜਾ ਆ, ਵਿਆਹ ਦੇ ਕਾਰਡ ਆਏ ਪਏ ਨੇ, ਉਹਨੂੰ ਸ਼ਗਨ ਫੜਾਇਆ, ਉਹਨੂੰ ਸ਼ਗਨ ਫੜਾਇਆ। ਆਹ ਦਿਨੀਂ ਥੋੜ੍ਹੇ ਜਿਹੇ ਬਿਜੀ ਸ਼ਡਿਊਲ ਚੱਲਦੇ ਨੇ। ਚਲੋ ਖੈਰ, ਰੱਬ ਭਲੀ ਕਰੇ। ਲਓ ਜੀ ਦੋਸਤੋ, ਇੱਧਰ ਬਣਾਏ ਜਾਂਦੇ ਨੇ ਆਲੂ ਦੇ ਚਿਪਸ। ਲਾਲ ਆਲੂ ਦਾ ਇੱਥੇ ਸੈਂਪਲ ਪਾਸ ਕਰਿਆ ਜਾਂਦਾ, ਚਿਪਸ ਬਣਾ ਕੇ ਉਹਦਾ ਸੈਂਪਲ ਦੇਖਿਆ ਜਾਂਦਾ ਵੀ ਇਹ ਆਲੂ ਚਿਪਸ ਬਣਾਉਣ ਲਈ ਕਾਬਲ ਹੈਗਾ ਜਾਂ ਨਹੀਂ ਹੈਗਾ। ਜੇਕਰ ਨਹੀਂ ਹੋਵੇਗਾ ਤਾਂ ਆਲੂ ਦਾ ਜਿਹੜਾ ਮਾਲ ਆ ਰਿਜੈਕਟ ਕਰ ਦਿੱਤਾ ਜਾਵੇਗਾ ਜਾਂ ਕਾਟ ਲੱਗੇਗੀ। ਉਹ ਭਾਈ ਦੇਖਦੇ ਹਾਂ ਅੱਗੇ ਕੀ ਕਰਦੇ। ਕੰਪਨੀ ਦਾ ਮਾਲ ਆ ਸਾਰਾ, ਕੰਪਨੀ ਆਪਾਂ ਨਹੀਂ ਦੱਸਣੀ ਹੈਗੀ, ਅਗਲੇ ਦੀ ਪ੍ਰਾਈਵੇਸੀ ਆ, ਹਾਈਡ ਰੱਖਿਆ। ਦੇਖੋ ਬਾਈ ਪਹਿਲਾਂ ਉਹਦੇ ਚਿਪਸ ਦੇ ਆਕਾਰ ਦੇ ਕੱਟ ਕੱਟ ਕੇ ਅਖਬਾਰ ਦੇ ਉੱਪਰ ਰੱਖੀ ਜਾ ਰਿਹਾ, ਫਿਰ ਅਖਬਾਰ ਨੂੰ ਬੰਦ ਕਰਤਾ ਤਾਂ ਜੋ ਜਿਹੜੀ ਨਮੀ ਦੀ ਮਾਤਰਾ ਹੈਗੀ ਅਖਬਾਰ ਸੋਖ ਲਵੇਗਾ। ਤੇ ਬਾਈ ਨੇ ਜਿਹੜੇ ਆਹ ਬਣਾਏ ਨੇ ਸਾਰੇ, ਇਹ 1 mm ਦੇ ਹੁੰਦੇ ਨੇ ਚਿਪਸ, ਜਿਹੜੇ ਕਿ ਆਪਾਂ ਲੇਜ਼ ਵਗੈਰਾ ਖਾਂਦੇ ਰਹਿੰਦੇ ਆ, ਤੇ ਉਨੇ ਹੀ ਆਕਾਰ ਦੇ ਇੱਥੇ ਕੱਟ ਕੇ ਉੱਪਰ ਰੱਖੇ ਜਾਂਦੇ ਨੇ ਅਖਬਾਰ ਦੇ ਇੱਕ।
ਅਖਬਾਰ ਇਹਨੇ ਪਾਣੀ
ਦੇਖੋ ਫਿਰ ਦੋਸਤੋ, ਅਖਬਾਰ ਦੇ ਵਿੱਚੋਂ ਕੱਢ ਕੇ ਨਮੀ ਦੀ ਮਾਤਰਾ ਅਖਬਾਰ ਨੇ ਸੋਖ ਲਈ ਤੇ ਝਰਨੀ ਜਿਹੀ ਦੇ ਵਿੱਚ ਚਿਪਸ ਨੇ ਜਿਹੜੇ ਰੱਖੇ ਜਾਂਦੇ ਨੇ ਤੇ ਇਹਨਾਂ ਨੂੰ 180 ਡਿਗਰੀ ਟੈਂਪਰੇਚਰ ਤੇ 3 ਮਿੰਟ ਲਈ ਉਬਾਲਿਆ ਜਾਂਦਾ। 3 ਮਿੰਟ ਲਈ ਇਹਨਾਂ ਨੂੰ ਫਰਾਈ ਕੀਤਾ ਜਾਂਦਾ 180 ਟੈਂਪਰੇਚਰ ਤੇ, ਤਾਂ ਜੋ ਇਹਨਾਂ ਦੇ ਚਿਪਸ ਨੇ ਚੰਗੇ ਬਣ ਸਕਣ। ਜੇਕਰ ਆਪਾਂ ਜ਼ਿਆਦਾ ਚਿਪਸ ਨੂੰ ਰਾੜਾਂਗੇ, ਤੁਹਾਨੂੰ ਪਤਾ ਹੀ ਆ, ਉਹ ਕਾਲੇ ਹੋ ਜਾਣਗੇ, ਪਰ 3 ਮਿੰਟ ਇਹਨਾਂ ਨੇ ਤਾਂ ਕਿਹਾ ਤਾਂ ਜੋ ਜਿਹੜਾ ਕਾਲਾ ਹੋ ਗਿਆ ਉਹ ਵੀ ਠੀਕ ਹੈ, ਜਿਹੜਾ ਨਾ ਹੋਇਆ ਤਾਂ ਵੀ ਠੀਕ ਹੈ। ਜੇਕਰ ਹਰਾ ਆਲੂ ਹੋਵੇਗਾ, ਉਹਦਾ ਚਿਪਸ ਹਮੇਸ਼ਾ ਕਾਲੇ ਰੰਗ ਦਾ ਹੋ ਜਾਂਦਾ ਹੈ, ਤਾਂ ਕਰਕੇ ਫਿਰ ਜਿਹੜਾ ਸੈਂਪਲ ਆ ਉਹ ਰਿਜੈਕਟ ਕਰ ਦਿੱਤਾ ਜਾਂਦਾ ਹੈ। ਲਓ ਜੀ, ਵੀਰ ਉਹਨਾਂ ਨੇ ਇਹ ਫਰਾਈ ਕਰਤੇ 3 ਮਿੰਟ ਦੇ ਲਈ 180 ਟੈਂਪਰੇਚਰ ਤੇ। ਤੇ ਇਹ ਇਲੈਕਟ੍ਰੀਕਲ ਜਿਹੜਾ ਹੈਗਾ ਆ ਚੁੱਲ੍ਹਾ ਜਿਹਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, 180 ਡਿਗਰੀ ਟੈਂਪਰੇਚਰ ਇਹਨੇ ਦੇ ਦੇਣਾ, 3 ਮਿੰਟ ਤੱਕ ਇਹਨੂੰ ਫਰਾਈ ਕਰੀ ਚੱਲਣਾ। ਜਿਵੇਂ ਕਿ ਗੋਭੀ ਵਾਲੇ ਪਕੌੜੇ ਫਰਾਈ ਕਰਦੇ ਹੁੰਦੇ ਆ, ਬਸ ਉਹੀ ਹਿਸਾਬ ਕਿਤਾਬ ਆ। ਉਹ ਉੱਕਣ ਭਾਈ ਤਲਤੇ ਤੇ ਤਲਿਆ ਗਿਆ। ਹੁਣ ਜਿਹਦਾ ਹੈਗਾ ਸੈਂਪਲ ਇਹ, ਦੇਖਦੇ ਹਾਂ ਕੀ ਰਿਜ਼ਲਟ ਨਿਕਲਦੇ ਨੇ, ਹੈ ਨਾ, ਤੇ ਦੱਸ ਦੇਣਗੇ। ਤੇ ਇੱਥੇ ਭਾਈ ਇਹ ਚੀਜ਼ ਦਾ ਬੜਾ ਵਧੀਆ ਹੈ, ਸਾਰਾ ਦਿਨ ਫਰਾਈ ਕਰੀ ਜਾਂਦੇ ਨੇ, ਬਸ ਇੱਥੇ ਚਿਪਸ ਚੱਕ ਚੱਕ ਕੇ ਖਾਈ ਚੱਲੋ। ਕਹਿ ਦਿੰਦੇ ਨੇ ਵੀਰੇ ਹੋਣੀ ਵੀ ਖਾਓ ਜੀ ਯਾਰ, ਇੰਨੇ ਬਣਾਏ ਪਏ ਨੇ, ਹੈ ਨਾ, ਇਹਨਾਂ ਨੂੰ ਕੀ ਕਰਾਂਗੇ, ਸਿੱਟਾਂਗੇ ਨਹੀਂ ਫਿਰ ਅਸੀਂ।
ਤੇ ਆਰਾਮ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਜਿਹੜਾ ਇਹਦੇ ਵਿੱਚ ਆਇਲ ਪਾਇਆ ਗਿਆ ਹਨਾ, ਉਹ ਆਪਣਾ ਰਿਫਾਇੰਡ ਆ, ਉਹ ਵੀ ਕੰਪਨੀ ਦਾ ਆਪਦੇ ਮਾਰਕੇ ਵਾਲਾ ਹੀ ਹੁੰਦਾ ਆ। ਕੰਪਨੀ ਦਾ ਆਪਦਾ ਹੀ ਰਿਫਾਇੰਡ ਦਿੱਤਾ ਜਾਂਦਾ, ਅੱਛੀ ਕੁਆਲਿਟੀ ਦਾ ਹੁੰਦਾ ਆ, ਤਾਂ ਜੋ ਸੈਂਪਲ ਆ ਜਿਹੜਾ ਪਰਫੈਕਟਲੀ ਆਵੇ, ਖਾਣ ਯੋਗ ਵੀ ਜਿਹੜੀ ਚੀਜ਼ ਬਣ ਰਹੀ ਆ ਚੰਗੀ ਹੀ ਬਣੇ। ਲੋ ਜੀ ਦੋਸਤੋ, ਸਮਾਂ ਹੋ ਚੁੱਕਿਆ 6:30 ਵਜੇ ਦਾ। ਸਵੇਰੇ ਆਪਾਂ 6 ਵਜੇ ਘਰੋਂ ਤੁਰੇ ਸੀ ਤੇ 7:15 ਵਜੇ ਪਹੁੰਚ ਗਏ ਸੀ ਕੋਲਡ ਸਟੋਰ ਤੇ ਹੁਣ 6:30 ਵੱਜ ਚੁੱਕੇ ਨੇ, ਹੁਣ ਆਪਾਂ ਫ੍ਰੀ ਹੋਏ ਹਾਂ। ਤੇ ਜਿਹੜਾ ਆਪਾਂ ਨੇ ਮਾਲ ਗ੍ਰੇਡਿੰਗ ਕਰਾਇਆ, ਜਿੰਨਾ ਵੀ ਆਲੂ ਦੇ ਬੈਗ ਗ੍ਰੇਡਿੰਗ ਕਰਾਏ ਨੇ, ਸਾਰਾ ਅੰਦਰ ਲੱਗਣ ਲੱਗ ਗਿਆ ਤੇ ਨਾਲ ਦੀ ਨਾਲ ਹੁਣ ਠੰਡੀ ਜਗ੍ਹਾ ਤੇ ਧਰਿਆ ਜਾਣਾ ਸਾਰਾ। ਗਰਮੀ ਦਾ ਸੀਜ਼ਨ, ਠੰਡ ਵਿੱਚ ਉਹਨੇ ਐਸ਼ ਕਰਨੀ ਆ। ਤੇ ਕੁਝ ਬੈਗ ਆਪਾਂ ਲੈ ਚੱਲੇ ਆ, ਜਿਹੜੇ ਵੀਰਾਂ ਨੇ ਲੈ ਕੇ ਜਾਣੇ ਨੇ ਆਪਣੇ ਘਰੋਂ, ਜੇ ਬਲੌਗ ਦੇਖ ਰਹੇ ਨੇ ਭਾਈ ਲੈ ਜਿਓ ਹਨਾ। ਵੈਸੇ ਤਾਂ ਆਪਾਂ ਨੇ ਫੋਨ ਕਰਤੇ ਤੇ ਉਹ ਆਪਾਂ ਨੇ ਟਰਾਲੀ ਦੇ ਵਿੱਚ ਲੋਡ ਕਰਵਾ ਲਏ। ਤੇ ਫੋਰਡ 3710 ਇਹਨੂੰ ਆਪਾਂ ਲੈ ਕੇ ਚੱਲਦੇ ਹਾਂ। ਨਵਦੀਪ ਪਹਿਲਾਂ 5210 ਲੈ ਗਿਆ ਜੌਂਡੀਅਰ, ਤੇ ਬਾਕੀ ਭਾਈ ਹੋਰ ਟਰੈਕਟਰ ਬਹੁਤ ਖੜ੍ਹੇ ਨੇ ਇੱਥੇ ਆਏ, ਛੋਟੇ ਵੱਡੇ ਜਿੰਨੇ ਹੈਗੇ ਨੇ। ਟਰੱਕ ਵਗੈਰਾ ਵੀ ਆ ਚੁੱਕੇ ਨੇ, ਆਊਟ ਆਫ ਸਟੇਟ ਤੋਂ ਵੀ ਟਰੱਕ ਮਾਲ ਇੱਥੇ ਕੰਪਨੀ ਦਾ ਮਾਲ ਵੀ ਲੱਗ ਰਿਹਾ। ਤੇ ਸਾਰੇ ਕੋਲਡ ਸਟੋਰ ਜਿੰਨੇ ਹੈਗੇ ਨੇ ਹੁਣ ਭਾਈ ਭਰਤੀ ਚੱਲ ਰਹੇ ਨੇ ਤੇ ਹੁਣ ਆਪਾਂ ਵੀ ਲੈ ਕੇ ਚੱਲਦੇ ਹਾਂ, ਲੇਟ ਨਾ ਹੋਈਏ। ਹਾਂਜੀ ਵੀਰੇ, ਟਾਈਮ ਹੋ ਗਿਆ 7:15, ਬੁੱਗੇ ਆ ਗਏ। ਰਾਜਾ ਪੈਲਸ ਆ ਨਾ ਜਿੱਥੇ, ਰਾਜਾ ਪੈਲਸ, ਉੱਥੇ ਰੁਕੇ ਆ। ਡਾਲਾ ਚੈੱਕ ਕਰ ਰਹੇ ਸੀ ਲੇਬਰ ਵਾਲਿਆਂ ਨੇ, ਪਤਾ ਨਹੀਂ ਡਾਲਾ ਕਿਵੇਂ ਕਰਤਾ, ਕੁੰਡੇ ਨਾ ਦੋ ਤਿੰਨ ਵਾਰੀ ਡਾਲਾ ਹੇਠਾਂ ਡਿੱਗ ਗਿਆ। ਜਿਹੜੀ ਉਰੇ ਮਿੱਟੀ ਪਾਈ ਸੀ, ਆਲੂ ਪਏ ਸੀ ਮਾੜੇ ਮੋਟੇ, ਉਹ ਵੀ ਡਿੱਗ ਗਏ। ਤੇ ਆ ਦੇਖੋ ਕੁੰਡੇ ਵੀ ਸਿੱਧੇ ਹੋ ਗਏ। ਫਿਰ ਇਹਨੂੰ ਆਹ ਰੱਸੀਆਂ ਪਾਈਆਂ, ਤਾਰ ਸੀ ਮੇਰੇ ਕੋਲੇ, ਤਾਰ ਪਾਈ ਹਨਾ, ਡਾਲੇ ਨੂੰ ਰੱਸੀਆਂ ਪਾਈਆਂ। ਲੇਬਰ ਵਾਲਿਆਂ ਨੇ ਡਾਲਾ ਲਵਾਈ 1.5 ਰੁਪਈਏ ਪਰ ਬੈਗ ਤਾਂ ਲੈ ਲਈ ਹਨਾ। ਮੈਂ ਉਹਨਾਂ ਨੂੰ ਰੁਪਈਆ 620 ਰੁਪਈਏ ਦੇ ਕੇ ਆਇਆ, ਪਰ ਡਾਲੇ ਦੀ ਫੇਰ ਵੀ ਕੋਈ ਮਜ਼ਬੂਤੀ ਨਹੀਂ ਕਰਕੇ ਦਿੱਤੀ। ਅਮਲੋਹ ਏਰੀਏ ਦੇ ਵਿੱਚ ਜਿਹੜੀ ਡਾਲਾ ਲਵਾਈ ਚੱਲਦੀ ਆ, ਬਹੁਤ ਭਾਈ ਨਜਾਇਜ਼ ਆ। 1.5 ਰੁਪਈਆ ਇਹਨਾਂ ਨੇ ਹੁਣ ਲੈ ਲਿਆ, 3 ਰੁਪਈਏ ਫੇਰ ਲੈ ਲੈਂਦੇ ਜਦੋਂ ਕਢਾਉਣ ਜਾਂਦੇ ਆ। 4.5 ਰੁਪਈਏ ਤਾਂ ਡਾਲਾ ਲਵਾਈ ਦੇ ਹੋ ਗਏ। ਇਹ ਬਹੁਤ ਗਲਤ ਗੱਲ ਆ, ਇਕੱਠੇ ਹੋ ਕੇ ਇਹ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ। ਮੈਂ ਕਿਸੇ ਲੇਬਰ ਵਾਲੇ ਦਾ ਹੱਕ ਨਹੀਂ ਕਹਿ ਰਿਹਾ ਵੀ ਰੋਕੋ, ਜਿੰਨੀ ਮਿਹਨਤ ਬਣਦੀ ਆ ਆਪਾਂ ਵੱਧ ਦਵੋ, ਪਰ ਭਾਈ ਲੇਬਰ ਕੰਮ ਵੀ ਸਹੀ ਕਰਕੇ ਦੇਵੇ ਨਾ, ਡਾਲਾ ਸਹੀ ਲਾ ਕੇ ਦੇਵੇ ਤੇ ਡਾਲਾ ਲਵਾਈ ਵੀ ਜੈਨੂਅਨ ਹੋਣੀ ਚਾਹੀਦੀ ਆ। ਅੱਗੇ ਹੁੰਦਾ ਸੀ ਚੱਲ ਚਾਹ ਪਾਣੀ ਦੇ ਪੈਸੇ ਅਗਲਾ ਦੇ ਦਿੰਦਾ ਸੀ, ਹੁਣ ਤਾਂ 1.5 ਰੁਪਈਆ ਹੁਣ ਲੈ ਲਿਆ, ਜਦੋਂ ਆਲੂ ਕਢਾਉਣੇ ਨੇ 3 ਰੁਪਈਏ ਫੇਰ ਲੈਣੇ ਨੇ, 4.5 ਰੁਪਈਏ ਹੋ ਗਿਆ। 2000 ਬੈਗ ਰੱਖਣਾ ਮੈਂ, 9000 ਰੁਪਈਆ ਮੇਰੀ ਡਾਲਾ ਲਵਾਈ ਹੋ ਗਈ। ਹੁਣ ਜਿਹੜੇ 100-100 ਕਿੱਲਾ ਲਾਉਂਦੇ ਨੇ ਆਲੂ ਦਾ, ਉਹਨਾਂ ਦਾ ਲੱਖ ਰੁਪਈਆ ਡਾਲਾ ਲਵਾਈ ਦਾ ਹੀ ਹੋ ਗਿਆ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸਰਪੰਚੀ 'ਚ ਖੜ੍ਹ ਜਾਓ ਭਈ, ਲੱਖ ਰੁਪਈਏ ਦਾ ਤਾਂ ਲੋਕੀ ਲੂਣ ਏ ਖਾ ਜਾਂਦੇ ਨੇ। 100 ਕਿੱਲਾ ਆਲੂ ਦਾ ਲਾ ਲਓ, ਲੱਖ ਰੁਪਈਆ ਦਾ ਤੁਹਾਡਾ ਭਈ ਡਾਲਾ ਲਵਾਈ 'ਚ ਲੰਘ ਜਾਣਾ। ਇਸ ਕਰਕੇ ਇਹ ਗੱਲਾਂ ਵੀ ਬਹੁਤ ਹੁੰਦੀਆਂ ਨੇ। ਲੱਗਦਾ 8 ਕੁ ਵੱਜ ਜਾਣਗੇ ਘਰ ਜਾਂਦਿਆਂ ਨੂੰ। ਗ੍ਰੇਡਿੰਗ ਦਾ ਕੰਮ ਭਾਈ ਥੋੜ੍ਹਾ ਜਿਹਾ ਔਖਾ, ਜਿੱਦਣੇ ਕੰਮ ਗ੍ਰੇਡਰ ਆਪਦਾ ਹੋ ਜੂਗਾ ਉਦਣੇ ਸੌਖ ਪੈ ਜੂ। ਚਲੋ ਹੌਲੀ ਹੌਲੀ ਲਵਾਂਗੇ। ਚਲੋ ਚੱਲਦੇ ਆ ਜੀ ਘਰ ਨੂੰ ਬਾਕੀ।